ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ
ਧੰਨ ਧੰਨ ਜਨ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ।
ਸਮੂਹ ਇਲਾਕਾ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਆਉਣ ਵਾਲੀ ਮਿਤੀ 20 ਸਤੰਬਰ 2024 ਦਿਨ ਸ਼ੁੱਕਰਵਾਰ ਡੇਰਾ ਬਾਬਾ ਜੱਸਾ ਸਿੰਘ ਜੀ ਦੀ ਧਰਮੱਗ ਧਰਤੀ ਨੂੰ ਭਾਗ ਲਾਉਣ ਵਾਲੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਗੁਰਦੁਆਰਾ ਡੇਰਾ ਬਾਬਾ ਜੱਸਾ ਸਿੰਘ, ਸੂਲਰ ਰੋਡ, ਪਟਿਆਲਾ ਵਿਖੇ ਸਾਲਾਨਾ ਗੁਰਮਤਿ ਸਮਾਗਮ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਏ ਜਾ ਰਹੇ ਹਨ, ਜਿਸ ਦੇ ਵਿੱਚ ਕੀਰਤਨ, ਕਵੀਸ਼ਰੀ ਅਤੇ ਕਥਾ ਰਾਹੀਂ ਮਾਲਕ ਨਿਰੰਕਾਰ ਦੇ ਮਿਲਾਪ ਦਾ ਰਸਤਾ ਦਰਸਾਇਆ ਜਾਵੇਗਾ। ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਆਪਣੇ ਜੀਵਨ ਦਾ ਲਾਹਾ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਬੜੀ ਕਿਰਪਾ ਕੀਤੀ ਆ ਮਾਲਕ ਨਿਰੰਕਾਰ ਨੇ ਆਪਣੇ ਤੇ। ਜਿਹੜਾ ਲਾਹਾ ਲੈਣ ਦਾ ਤਰੀਕਾ ਐਸੇ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾ ਦਿੱਤਾ ਸਤਿਗੁਰ ਦੀ ਬਾਣੀ ਰਾਹੀਂ ਕਿ ਕਿਵੇਂ ਸਿਮਰਨ ਕਰਕੇ ਤੁਸੀਂ ਲਾਹਾ ਲੈਣਾ, ਕਿਵੇਂ ਤੁਸੀਂ ਸਿਮਰਨ ਕਰਕੇ ਇਹ ਕਮਾਈ ਕਰਕੇ ਤ੍ਰੈ ਗੁਣਾਂ ਤੋਂ ਅਤੀਤ ਹੋਣਾ ਹੈ, ਕਿਵੇਂ ਤੁਹਾਡਾ ਇਹ ਝੋਰਾ ਖਤਮ ਹੋਏਗਾ। ਇਹ ਆਪਾਂ ਸਿਮਰਨ ਕਰਨਾ ਸਾਰਿਆਂ ਨੇ, ਇਹ ਕਮਾਈ ਕਰਨੀ ਸਾਰਿਆਂ ਨੇ, ਇਹਦੇ ਬਿਨਾਂ ਸਾਡਾ ਛੁਟਕਾਰਾ ਨਹੀਂ।
ਜਗਤ ਤਰਾਇਆ।
ਜਨ ਆਵਨ ਕਾ ਏਹੈ ਸਾਉ, ਜਨ ਕੈ ਸੰਗ ਚਿਤ ਆਵੈ ਨਾਉ। ਜਨ ਆਵਨ ਕਾ
ਏਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ।
ਆਓ ਗੁਰਮੁਖਾਂ ਦੀ ਯਾਦ ਵਿੱਚ ਆਪਾਂ ਜੈਕਾਰਾ ਛੱਡੀਏ, ਸਾਰੇ ਹਾਜ਼ਰੀ ਲਵਾਇਓ। ਬੋਲੇ